ਲਓ ਜੀ, ਅਗਰ ਤੁਹਾਡੇ ਵੀ ਉਬਲੇ ਹੋਏ ਆਲੂ ਬਚ ਜਾਣ ਤਾਂ ਇਹ ਹਨ ਹਰੇ ਧਨੀਏ ਅਤੇ ਉਬਲੇ ਹੋਏ ਆਲੂ ਵਾਲੇ ਬਹੁਤ ਹੀ ਟੇਸਟੀ ਨਮਕੀਨ ਕਾਜੂ, ਜਾਂ ਤੁਸੀਂ ਕਹਿ ਲਓ ਨਮਕ ਪਾਰੇ। ਬਹੁਤ ਵਧੀਆ ਬਣਦੇ ਆ, ਕ੍ਰਿਸਪੀ ਬਣਦੇ ਆ ਅਤੇ ਬਹੁਤ ਹੀ ਸੌਖੇ, ਬਹੁਤ ਹੀ ਘੱਟ ਸਮੇਂ ਦੇ ਵਿੱਚ ਥੋੜ੍ਹੀਆਂ ਚੀਜ਼ਾਂ ਦੇ ਨਾਲ ਬਣਾ ਕੇ ਅਸੀਂ ਤਿਆਰ ਕਰ ਸਕਦੇ ਹਾਂ। ਦੇਖੋ ਕਿੰਨੇ ਵਧੀਆ, ਘਰ 'ਚ ਬਣਾਓ, ਖਾਓ, ਬਹੁਤ ਕ੍ਰਿਸਪੀ ਬਣਦੇ ਆ, ਕਰੰਚੀ ਬਣਦੇ ਆ ਅਤੇ ਚਟਪਟੇ ਬਣਦੇ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family. ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਮੈਂ ਤੁਹਾਨੂੰ ਦਿਖਾ ਰਹੀ ਹਾਂ ਉਬਲੇ ਹੋਏ ਆਲੂ। ਜਿਵੇਂ ਕਿ ਸਾਡੇ ਘਰ ਦੇ ਵਿੱਚ ਆਪਾਂ ਕਈ ਵਾਰ ਵੱਧ ਆਲੂ ਉਬਾਲ ਲੈਂਦੇ ਹਾਂ, ਇਸ ਲਈ ਆਪਾਂ ਅੱਜ ਉਬਲੇ ਹੋਏ ਆਲੂਆਂ ਦੇ ਬਹੁਤ ਹੀ ਟੇਸਟੀ ਨਮਕ ਪਾਰੇ, ਕ੍ਰਿਸਪੀ ਅਤੇ ਚਟਪਟੇ ਬਹੁਤ ਹੀ ਵਧੀਆ ਬਣਾ ਕੇ ਤਿਆਰ ਕਰਾਂਗੇ, ਹਾਜ਼ਮੇ ਵਾਲੇ ਹੋਣਗੇ ਜੀ। ਇੱਕ ਕੌਲੀ ਮੈਂ ਲਈ ਹੈ ਇਹਦੇ ਵਿੱਚ ਮੈਦੇ ਦੀ। ਤੁਸੀਂ ਚਾਹੋ ਤਾਂ ਤੁਸੀਂ ਘਰ ਦਾ ਪੀਸ ਜਿਹੜਾ ਕਣਕ ਦਾ ਆਟਾ ਹੁੰਦਾ, ਤੁਸੀਂ ਉਹ ਵੀ ਲੈ ਸਕਦੇ ਆ। ਅਤੇ ਇਹਦੇ ਵਿੱਚ ਮੈਂ ਤਿੰਨ ਚਮਚ ਲਏ ਆ ਜੀ ਸੂਜੀ ਦੇ, ਅਤੇ ਤੁਸੀਂ ਚਾਹੋ ਤਾਂ ਆਟਾ ਵੀ ਲੈ ਸਕਦੇ ਆ, ਪਰ ਮੈਂ ਮੈਦਾ ਲਿਆ ਸੀ। ਅਤੇ ਇਸ ਤੋਂ ਬਾਅਦ ਜੀ ਸੂਜੀ ਪਾਈ ਆ। ਸੂਜੀ ਪਾਉਣ ਤੋਂ ਬਾਅਦ ਆਪਣੇ ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ ਨਮਕੀਨ ਟੇਸਟ, ਅਤੇ ਉਨਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਲਓ। ਅਤੇ ਹਾਫ ਟੀ ਸਪੂਨ ਮੈਂ ਕੁੱਟੀ ਹੋਈ ਲਾਲ ਮਿਰਚ ਪਾਈ ਆ। ਅਤੇ ਇਹ ਹੈਗੀ ਜੀ ਡਰਾਈ ਰੋਸਟ ਕੀਤੀ ਹੋਈ ਕਸੂਰੀ ਮੇਥੀ। ਕਸੂਰੀ ਮੇਥੀ ਜ਼ਰੂਰ ਪਾਇਓ, ਬਹੁਤ ਹੀ ਵਧੀਆ ਇਹਦਾ ਟੇਸਟ ਆਉਂਦਾ ਆ ਜੀ। ਇਸ ਤਰ੍ਹਾਂ ਹੱਥ ਦੇ ਨਾਲ ਇਹਨੂੰ ਬਰੀਕ ਮਸਲ ਕੇ ਨਾ ਇਹਨੂੰ ਪਾ ਦੇਣਾ ਇਹਦੇ ਵਿੱਚ, ਆਟੇ ਦੇ ਵਿੱਚ। ਅਤੇ ਨਾਲ ਹੀ ਜੀ ਇਹ ਹੈਗੀ ਜੀ ਅਜਵੈਣ। ਅਜਵੈਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਆ ਅਤੇ ਹਾਜ਼ਮੇ ਵਾਲਾ ਟੇਸਟ ਹੁੰਦਾ, ਪੇਟ ਵਾਸਤੇ ਵਧੀਆ ਆ। ਅਜਵੈਣ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਬਣਾਉਣੀ ਆ ਤੁਸੀਂ ਵੀ ਜ਼ਰੂਰ ਪਾਇਆ ਕਰੋ ਜੀ। ਇਹਦੇ ਇਹ ਵੀ ਹੱਥ ਦੇ ਨਾਲ ਨਾ ਹਲਕੀ ਜਿਹੀ ਕਰਸ਼ ਕਰਕੇ ਅਤੇ ਇਹ ਵੀ ਪਾ ਦੇਣੀ, ਇਹ ਨਾਲ ਟੇਸਟ ਹੋਰ ਵੀ ਵਧੀਆ ਆਉਂਦਾ ਆ। ਅਤੇ ਇਹ ਹੈਗਾ ਜੀ ਅਮਚੂਰ ਪਾਊਡਰ। ਅਮਚੂਰ ਪਾਊਡਰ ਮੈਂ ਹਾਫ ਟੀ ਸਪੂਨ ਅਮਚੂਰ ਪਾਊਡਰ ਦਾ ਲਿਆ ਆ। ਅਤੇ ਨਾਲ ਹੀ ਮੈਂ ਜੀ ਕੁੱਟੀ ਹੋਈ ਕਾਲੀ ਮਿਰਚ ਤਾਜ਼ੀ ਫਰੈਸ਼, ਉਹ ਮੈਂ ਕਾਲੀ ਮਿਰਚ ਪਾ ਰਹੀ ਹਾਂ ਇਹਦੇ ਵਿੱਚ। ਅਤੇ ਕਾਲੀ ਮਿਰਚ ਤੁਹਾਡੇ ਕੋਲ ਆਪਸ਼ਨਲ ਹੈ, ਤੁਸੀਂ ਪਾਣੀ ਪਾ ਸਕਦੇ ਆ, ਨਹੀਂ ਪਾਣੀ ਨਾ ਪਾਓ ਤਾਂ ਵੀ ਕੋਈ ਗੱਲ ਨਹੀਂ। ਇਹ ਹੈਗਾ ਜੀ ਥੋੜ੍ਹੀ ਜਿਹੀ ਮੈਂ ਬਰੀਕ, ਬਿਲਕੁਲ ਬਰੀਕ ਕੱਟੀ ਹੋਈ ਹਰੀ ਮਿਰਚ ਪਾਈ ਆ। ਅਤੇ ਹੁਣ ਮੌਣ ਵਾਸਤੇ ਮੈਂ ਇਹਦੇ ਵਿੱਚ ਤੇਲ ਪਾਉਣਾ ਆ, ਜਾਂ ਤੁਸੀਂ ਘਿਓ ਵੀ ਪਾ ਸਕਦੇ ਆ, ਪਰ ਮੈਂ ਆਇਲ ਹੀ ਪਾਇਆ ਆ, ਰਿਫਾਈਨਡ ਆਇਲ ਪਾ ਰਹੀ ਹਾਂ ਤਿੰਨ ਚਮਚ ਵੱਡੇ, ਅਤੇ ਜਿਹਨੂੰ ਆਪਾਂ ਟੇਬਲ ਸਪੂਨ ਕਹਿੰਦੇ ਆ। ਹੱਥ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਆ। ਇਹਨੂੰ ਜਿਹੜਾ ਮੌਨ ਵੀ ਪਾਇਆ ਇਹਨੂੰ ਅਤੇ ਜੋ ਵੀ ਸਾਰੇ ਆਪਾਂ ਮਸਾਲੇ ਪਾਏ ਆ ਹਲਕੇ ਜਿਹੇ, ਇਹ ਸਾਰੇ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ।
ਆਹ ਦੇਖੋ ਇਸ ਤਰ੍ਹਾਂ, ਤਾਂ ਜੋ ਆਟੇ ਦੇ ਹਰ ਹਰੇ ਸਾਰੇ ਪਾਸੇ ਆਟੇ ਦੇ ਵਿੱਚ ਮਿਕਸ ਹੋ ਜਾਣ ਅਤੇ ਜਿਹੜਾ ਇਹਦਾ ਨਾ ਟੇਸਟ ਹੁੰਦਾ ਬਹੁਤ ਹੀ ਵਧੀਆ ਕ੍ਰਿਸਪੀ ਬਣਦੇ ਆ। ਜਿਹੜਾ ਮੋਨ ਪਾਉਣ ਦਾ ਇਹੀ ਮਤਲਬ ਹੁੰਦਾ। ਇਹਦੇ ਵਿੱਚ ਤੁਸੀਂ ਘਿਓ ਦਾ ਵੀ ਪਾ ਸਕਦੇ ਆ ਅਤੇ ਤੇਲ ਦਾ ਵੀ ਪਾ ਸਕਦੇ ਆ, ਸਰ੍ਹੋਂ ਦੇ ਤੇਲ ਦਾ ਨਹੀਂ ਪਾਉਣਾ ਤੁਸੀਂ। ਲਓ ਜੀ, ਇਸ ਤਰ੍ਹਾਂ ਸਾਰਾ ਇਹ ਆਪਾਂ ਇਹਨੂੰ ਮਿਕਸ ਕਰ ਲਿਆ ਆ। ਜਦੋਂ ਮੈਂ ਮਿਕਸ ਕਰ ਰਹੀ ਸੀ, ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ। ਯਕੀਨ ਜਾਣਿਓ, ਇੰਨੇ ਵਧੀਆ ਇਹ ਨਮਕੀਨ ਕਾਜੂ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੁਸੀਂ ਚਾਹੋ ਤਾਂ ਇਹਨੂੰ ਏਅਰ ਟਾਈਟ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਵੀ ਸਕਦੇ ਆ ਅਤੇ ਬਣ ਜਾਂਦੇ ਆ ਇਹ ਬਹੁਤ ਵਧੀਆ। ਸਮਾਂ ਵੀ ਥੋੜ੍ਹਾ ਲੱਗਦਾ ਆ ਅਤੇ ਜੀ ਇਹ ਇਹਦੇ ਵਿੱਚ ਲਾਗਤ ਵੀ ਬਹੁਤ ਘੱਟ ਆਉਂਦੀ ਆ। ਅਤੇ ਇਸ ਤਰ੍ਹਾਂ ਮੈਂ ਨਾ ਇਹ ਜਿਹੜੇ ਆਲੂ ਉਬਲੇ ਹੋਏ ਸੀਗੇ, ਇਹਨਾਂ ਨੂੰ ਇਸ ਤਰ੍ਹਾਂ ਮੈਂ ਛਿੱਲ ਲਿਆ, ਛਿਲਕਾ ਇਹਨਾਂ ਦਾ ਉਤਾਰ ਲੈਣਾ ਆ। ਦੇਖੋ ਇਸ ਤਰ੍ਹਾਂ। ਅਤੇ ਆਪਾਂ ਦੇ ਕਈ ਵਾਰ ਆਲੂ ਵੀ ਬਚ ਜਾਂਦੇ, ਜਾਂ ਤੁਸੀਂ ਕੋਈ ਗੱਲ ਨਹੀਂ, ਤੁਸੀਂ ਸਪੈਸ਼ਲ ਵੀ ਆਲੂ ਉਬਾਲ ਸਕਦੇ ਆ ਨਮਕੀਨ ਕਾਜੂ ਬਣਾਉਣ ਵਾਸਤੇ। ਇਹਦੇ ਨਾਲ ਬੱਚੇ ਬੜੇ ਖੁਸ਼ ਹੋ ਕੇ ਖਾਣਗੇ, ਕਿਉਂਕਿ ਬੱਚਿਆਂ ਦੇ ਆਲੂ ਬਹੁਤ ਫੇਵਰੇਟ ਹੁੰਦੇ ਆ ਜੀ। ਸੋ ਜੀ ਹੁਣ ਇਹਨਾਂ ਨੂੰ ਆਲੂਆਂ ਨੂੰ ਮੈਂ ਗ੍ਰੇਟਰ ਦੇ ਨਾਲ ਗ੍ਰੇਟ ਕਰਨਾ ਆ, ਕੱਦੂਕਸ ਕਰਨਾ ਆ। ਹੱਥ ਦੇ ਨਾਲ ਨਹੀਂ ਮਸਲਣਾ ਅਤੇ ਗਲਾਸ ਦੇ ਨਾਲ ਨਹੀਂ ਇਹਦਾ ਇਹਨੂੰ ਮੈਸ਼ ਕਰਨਾ, ਕਿਉਂਕਿ ਕਈ ਵਾਰ ਉਹਦੇ ਵਿੱਚ ਮੋਟੇ ਮੋਟੇ ਪੀਸ ਰਹਿ ਜਾਂਦੇ ਆ, ਜੋ ਕਿ ਇਹ ਸਾਡੇ ਫਿਰ ਕਾਜੂ ਵਧੀਆ ਨਹੀਂ ਬਣਨੇ ਅਤੇ ਉਹ ਬਣਾਉਣ ਵਿੱਚ ਵੀ ਸਾਨੂੰ ਮੁਸ਼ਕਲ ਆਊਗੀ। ਜਿਹੜਾ ਆਪਾਂ ਗਰੇ ਇਹਦੇ ਨਾਲ ਕੱਦੂਕਸ ਕਰ ਲੈਣਾ, ਬਿਲਕੁਲ ਇੱਕੋ ਜਿਹੇ ਸਾਰੇ ਪੂਰੀ ਤਰ੍ਹਾਂ ਇਹ ਇੱਕੋ ਜਿਹੇ ਮੈਸ਼ ਹੋਣਗੇ, ਇੱਕੋ ਜਿਹੇ ਮਿਕਸ ਹੋਣਗੇ। ਦੇਖੋ ਸਾਰਿਆਂ ਨੂੰ ਮੈਂ ਕੱਦੂਕਸ ਕਰ ਲਿਆ ਹੱਥ ਦੇ ਨਾਲ। ਇਹਨਾਂ ਨੂੰ ਵੀ ਮੈਂ ਆਟੇ ਦੇ ਵਿੱਚ ਪਾਣੀ ਨਹੀਂ ਪਾਉਣਾ, ਪਹਿਲਾਂ ਆਪਾਂ ਬਿਲਕੁਲ ਆਟੇ ਦੇ ਵਿੱਚ ਮਿਕਸ ਕਰਨਾ ਆ। ਜੇ ਜ਼ਰੂਰਤ ਹੋਈ ਫਿਰ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਉਹ ਵੀ ਬਹੁਤ ਘੱਟ ਪਊਗਾ, ਕਿਉਂਕਿ ਜਿਹੜੇ ਆਲੂ ਹੁੰਦੇ ਆ ਇਹ ਬਹੁਤ ਨਰਮ ਹੁੰਦੇ ਆ। ਇਹਨੇ ਇਸੇ ਤਰ੍ਹਾਂ ਹੀ ਆਟੇ ਦੇ ਨਾਲ ਇਹ ਬਿਲਕੁਲ ਮਿਕਸ ਹੋ ਜਾਣਾ ਆ। ਅਤੇ ਜੀ ਤੁਸੀਂ ਇਸ ਤਰ੍ਹਾਂ ਹੀ ਚੱਲਦੇ ਚੱਲਦੀ ਵੀਡੀਓ ਨੂੰ ਨਾਲੇ ਸਬਸਕ੍ਰਾਈਬ ਕਰ ਦਿਓ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਅਤੇ ਜੀ ਬਹੁਤ ਸ਼ੁਕਰੀਆ, ਪਸੰਦ ਆਉਂਦੀ ਹੈ ਤਾਂ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਜੀ ਬਹੁਤ ਧੰਨਵਾਦ ਹੈ, ਬਹੁਤ thank you ਤੁਹਾਡਾ ਵੀਡੀਓ ਦੇਖਣ ਦਾ। ਦੇਖੋ ਜੀ ਇਸ ਤਰ੍ਹਾਂ ਮੈਨੂੰ ਥੋੜ੍ਹਾ ਜਿਹਾ ਪਾਣੀ ਘੱਟ ਲੱਗਾ ਸੀ, ਮੈਂ ਹੱਥ ਦੇ ਨਾਲ ਹਲਕਾ ਜਿਹਾ ਛਿੱਟਾ ਦੇ ਰਹੀ ਹਾਂ ਅਤੇ ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਨਹੀਂ ਤਾਂ ਮੁਸ਼ਕਲ ਹੋ ਜਾਵੇਗੀ ਸਾਨੂੰ ਇਹ ਵੇਲਣੇ ਵਾਸਤੇ ਜਦੋਂ ਆਪਾਂ ਇਹਨੂੰ ਵੇਲਣਾ। ਬਸ ਸਿਰਫ ਮੈਂ ਹਲਕੇ ਜਿਹੇ ਛੋਟੇ ਟੀਸਪੂਨ ਮੰਨ ਕੇ ਰੱਖੋ, ਦੋ ਜਾਂ ਤਿੰਨ ਪਏ ਆ, ਅਤੇ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਥੋੜ੍ਹਾ ਜਿਹਾ ਆਟਾ ਡਰਾਈ ਲੱਗ ਰਿਹਾ ਸੀ, ਇਸ ਕਰਕੇ ਮੈਂ ਪਾਇਆ। ਲਓ ਜੀ ਬਿਲਕੁਲ ਪੂਰੀ ਤਰ੍ਹਾਂ ਫਾਈਨ ਆਟਾ ਸਾਡਾ ਲੱਗ ਚੁੱਕਾ ਆ, ਪੂਰੀ ਤਰ੍ਹਾਂ ਜਿਹੜਾ ਇਹ ਮਿਕਸ ਹੋ ਚੁੱਕਾ ਆ। ਦੇਖੋ ਦੇਖੋ ਕਿੰਨਾ ਵਧੀਆ ਆ, ਕਿਉਂਕਿ ਜਿਹੜੇ ਆਲੂ ਆ ਸਾਰੇ ਆਪਾਂ ਇੱਕੋ ਜਿਹੇ ਸਾਈਜ਼ ਦੇ ਵਿੱਚ ਕੱਦੂਕਸ ਕੀਤੇ ਆ, ਉਹ ਸਾਰਾ ਇੱਕੋ ਜਿਹਾ ਸਾਈਜ਼ ਜਿਹੜਾ ਆਟੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਗਿਆ। ਹੁਣ ਇਹਨੂੰ ਰੱਖਦੇ ਹਾਂ ਆਪਾਂ ਸਾਈਡ 'ਤੇ ਥੋੜ੍ਹਾ ਟਾਈਮ ਵਾਸਤੇ, ਦੋ ਚਾਰ ਮਿੰਟ ਵਾਸਤੇ, ਉਨੀ ਦੇਰ ਜੀ ਆਪਾਂ ਗੈਸ ਦੀ ਫਲੇਮ ਔਨ ਕਰਕੇ ਆਇਲ ਰੱਖਦੇ ਹਾਂ। ਅਤੇ ਕੜਾਹੀ ਰੱਖ ਦਿੱਤੀ ਮੈਂ ਗੈਸ 'ਤੇ, ਧੋ ਕੇ ਰੱਖੀ ਆ ਜੀ। ਪਹਿਲਾਂ ਇਹਦਾ ਆਪਾਂ ਪਾਣੀ ਸੁਕਾਉਂਦੇ ਹਾਂ। ਪਾਣੀ ਸੁਕਾਉਣ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਪਾ ਦੇਣਾ ਆ ਜੀ ਕੁਕਿੰਗ ਆਇਲ। ਰਿਫਾਈਨਡ ਆਇਲ ਪਾਉਣਾ, ਤੁਸੀਂ ਚਾਹੋ ਤਾਂ ਤੁਸੀਂ ਬਨਸਪਤੀ ਘਿਓ ਵੀ ਲੈ ਸਕਦੇ ਆ, ਰਿਫਾਈਨਡ ਆਇਲ ਵੀ ਲੈ ਸਕਦੇ ਆ, ਪਰ ਸਰ੍ਹੋਂ ਦਾ ਤੇਲ ਨਾ ਲਿਓ। ਅਤੇ ਇਸ ਤਰ੍ਹਾਂ ਨਾ ਜਿੰਨਾ ਕੁ ਤੁਹਾਨੂੰ ਚਾਹੀਦਾ, ਬਹੁਤ ਜ਼ਿਆਦਾ ਨਹੀਂ ਪਾਉਣਾ, ਬਹੁਤ ਡੀਪ ਫਰਾਈ ਨਹੀਂ ਕਰਨਾ, ਅਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਫਰਾਈ ਹੋ ਜੂਗੇ। ਗੈਸ ਦੀ ਫਲੇਮ ਬਿਲਕੁਲ ਸਿਮ 'ਤੇ ਆ। ਮੈਂ ਆਪਣਾ ਜਿਹੜਾ ਪਲੇਟਫਾਰਮ ਕਾਊਂਟਰ ਆ, ਮੈਂ ਬਿਲਕੁਲ ਸਾਫ਼ ਕਰ ਲਿਆ, ਚੰਗੀ ਤਰ੍ਹਾਂ ਨੀਟ ਕਰ ਲਿਆ, ਕਲੀਨ ਕਰ ਲਿਆ। ਉਸ ਤੋਂ ਬਾਅਦ ਜੀ ਆਪਾਂ ਇਹਦੇ 'ਤੇ ਇਹ ਜਿਹੜਾ ਆਪਾਂ ਡੋ ਬਣਾ ਕੇ ਰੱਖਿਆ ਹੋਇਆ ਆ, ਅਤੇ ਇਹਦਾ ਇਹਨੂੰ ਆਪਾਂ ਇਹਦੇ ਉੱਤੇ ਮਿਕਸ ਕਰਨਾ ਆ। ਮਿਕਸ ਇਸ ਤਰ੍ਹਾਂ ਦੇਖੋ, ਹੱਥ ਦੇ ਨਾਲ ਜਿਸ ਤਰ੍ਹਾਂ ਆਪਾਂ ਆਟਾ ਗੁੰਨਦੇ ਨਾ, ਇੱਕ ਮੁੱਕੀ ਦੇਣੀ ਆ, ਦੇਖੋ ਇਸ ਤਰ੍ਹਾਂ, ਤਾਂ ਜੋ ਬਿਲਕੁਲ ਸਾਰੇ ਦੁਬਾਰਾ ਇੱਕ ਵਾਰ ਫਿਰ ਤੋਂ ਮਿਕਸ ਹੋ ਜਾਣ ਚੰਗੀ ਤਰ੍ਹਾਂ ਜੋ ਵੀ ਆਪਾਂ ਇਹਦੇ ਵਿੱਚ ਪਾਇਆ ਆ। ਅਤੇ ਇਸ ਤਰ੍ਹਾਂ ਇਹਨੂੰ ਹੱਥ ਦੇ ਨਾਲ ਮਿਕਸ ਕਰਨ ਦੇ ਨਾਲ ਇਹ ਹੁੰਦਾ ਆ ਕਿ ਬਹੁਤ ਆਟਾ ਹੋਰ ਵੀ ਸੋਫਟ ਹੋ ਜਾਂਦਾ ਆ, ਕਿਉਂਕਿ ਆਪਾਂ ਦੋ ਤਿੰਨ ਮਿੰਟ ਵਾਸਤੇ ਰੱਖਿਆ ਸੀਗਾ। ਅਤੇ ਕੋਈ ਵੀ ਮੈਂ ਕਾਊਂਟਰ 'ਤੇ ਕੋਈ ਵੀ ਮੈਂ ਓਇਲ ਨਹੀਂ ਲਾਇਆ, ਕੁਛ ਨਹੀਂ ਲਗਾਉਣਾ ਹੈਗਾ। ਅਤੇ ਐਸੇ ਤਰ੍ਹਾਂ ਹੀ ਇਹਦੀ ਆਪਾਂ ਵੱਡੀ ਇੱਕ ਜਿੱਦਾਂ ਆਪਾਂ ਰੋਟੀ ਵੇਲਦੇ ਆ ਨਾ, ਬਸ ਉਸੇ ਤਰ੍ਹਾਂ ਹੀ ਇਹਨੂੰ ਵੇਲਣਾ ਆ। ਆਹ ਦੇਖੋ, ਇਸ ਤਰ੍ਹਾਂ ਨਾਲੋਂ ਨਾਲ ਘੁਮਾਉਂਦੇ ਜਾਣਾ ਆ ਅਤੇ ਨਾਲੋਂ ਨਾਲ ਹੀ ਇਸ ਤਰ੍ਹਾਂ ਇਹਨੂੰ ਵੇਲਦੇ ਜਾਣਾ। ਦੇਖੋ ਇਸ ਤਰ੍ਹਾਂ, ਨਾ ਹੀ ਇਹ ਬਹੁਤਾ ਮੋਟਾ ਵੇਲਣਾ ਆ, ਨਾ ਬਹੁਤ ਜ਼ਿਆਦਾ ਇਹਨੂੰ ਪਤਲਾ ਵੇਲਣਾ ਆ, ਅਤੇ ਜਿਹੜੀ ਆਪਾਂ ਰੋਟੀ ਪਕਾਉਂਦੇ ਆ ਨਾ, ਉਹ ਤੋਂ ਹਲਕਾ ਜਿਹਾ ਮੋਟਾ ਰੱਖਣਾ ਆ। ਸਾਰੀਆਂ ਸਾਈਡਾਂ ਤੋਂ ਬਿਲਕੁਲ ਇੱਕੋ ਜਿਹੇ ਸਾਈਜ਼ ਦੇ ਵਿੱਚ ਇਹਨੂੰ ਆਪਾਂ ਵੇਲਣਾ ਆ। ਅਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿੰਨਾ ਕੁ ਇਹਨੂੰ ਕਿੱਥੋਂ ਤੱਕ ਵੇਲਣਾ ਆ ਚੰਗੀ ਤਰ੍ਹਾਂ। ਅਗਰ ਕਿਸੇ ਪਾਸਿਓਂ ਨਾ ਇਹਦਾ ਜਿਹੜੀਆਂ ਸਾਈਡਾਂ ਆ ਕੋਈ ਮੋਟੀ ਵੀ ਰਹਿ ਜਾਵੇ, ਤੁਸੀਂ ਇਹਨੂੰ ਵੇਲਣ ਦੇ ਨਾਲ ਬਿਲਕੁਲ ਇੱਕੋ ਜਿਹੇ ਸਾਈਜ਼ ਦੇ ਵਿੱਚ ਅਤੇ ਇੱਕੋ ਜਿਹਾ ਹੀ ਇਹਨੂੰ ਸਾਰਿਆਂ ਪਾਸਿਆਂ ਤੋਂ ਰੱਖਣਾ ਆ। ਦੇਖੋ ਇਸ ਤਰ੍ਹਾਂ ਰੋਟੀ ਤੋਂ ਥੋੜ੍ਹਾ ਜਿਹਾ ਮੋਟਾ ਆ ਅਤੇ ਬਹੁਤ ਜ਼ਿਆਦਾ ਮੋਟਾ ਵੀ ਨਹੀਂ ਹੈਗਾ, ਮਤਲਬ ਰੋਟੀ ਜਿੰਨਾ ਅਸੀਂ ਇਹਨੂੰ ਪਤਲੀ ਰੋਟੀ ਨਹੀਂ ਵੇਲਣੀ ਹੈਗੀ। ਹੁਣ ਜੀ ਇਹਦੇ ਉੱਤੇ ਮੈਂ ਹਰਾ ਧਨੀਆ, ਬਹੁਤ ਹੀ ਵਧੀਆ ਫਲੇਵਰ ਆਊਗਾ ਜੀ ਹਰਾ ਧਨੀਆ ਇਸ ਤਰ੍ਹਾਂ ਉੱਪਰ ਇਹਦੇ ਮੈਂ ਲਗਾ ਦੇਣਾ ਸਾਰੀ ਰੋਟੀ ਦੇ ਉੱਤੇ ਇਸ ਤਰ੍ਹਾਂ। ਦੇਖੋ ਜੀ, ਅਤੇ ਇਹਦਾ ਇੰਨਾ ਵਧੀਆ ਟੇਸਟ ਆਉਂਦਾ ਜਦੋਂ ਆਪਾਂ ਫਰਾਈ ਕਰਦੇ ਹਾਂ ਨਾ, ਫਰਾਈ ਕਰਕੇ ਜਦੋਂ ਆਪਾਂ ਇਹ ਖਾਂਦੇ ਹਾਂ, ਕ੍ਰਿਸਪੀ, ਕਰੰਚੀ, ਟੇਸਟੀ, ਅਜਵਾਇਣ ਵਾਲੇ, ਬਹੁਤ ਹੀ ਵਧੀਆ ਚਟਪਟੇ, ਕਿਉਂਕਿ ਆਪਾਂ ਅਮਚੂਰ ਪਾਊਡਰ ਪਾਇਆ ਹੈ ਨਾ, ਅਤੇ ਇਸ ਕਰਕੇ ਹਰੇ ਧਨੀਆ ਦਾ ਵੀ ਟੇਸਟ ਇਹਦੇ ਨਾਲ ਬਹੁਤ ਵਧੀਆ ਆਉਂਦਾ। ਉੱਪਰੋਂ ਵੇਲਣ ਦੇ ਨਾਲ ਹਲਕਾ ਜਿਹਾ ਇਹਨੂੰ ਪ੍ਰੈਸ ਕਰ ਦੇਣਾ ਆ ਤਾਂ ਜੋ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਇਹ ਲੱਗ ਜਾਵੇ, ਜਿਹੜੇ ਆਪਣੇ ਇਹ ਆਪਾਂ ਧਨੀਆ ਪਾਇਆ ਆ ਜੀ ਇਹਦੇ ਉੱਤੇ। ਲਓ ਜੀ, ਹੁਣ ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਆ, ਜਿਵੇਂ ਕਿ ਕੋਈ ਬੋਤਲ ਦਾ ਢੱਕਣ ਲੈ ਸਕਦੇ ਹਾਂ, ਕੋਈ ਸ਼ੀਸ਼ੀ ਦਾ ਢੱਕਣ ਲੈ ਸਕਦੇ ਹਾਂ, ਆਪਣੇ ਘਰ 'ਚ ਬੋਤਲਾਂ ਹੁੰਦੀਆਂ ਆ, ਕੋਈ ਸੋਫਟ ਡਰਿੰਕ ਦਾ ਵੀ ਢੱਕਣ ਲੈ ਸਕਦੇ ਹਾਂ, ਉਹਦੇ ਨਾਲ ਆਪਾਂ ਇਹਨੂੰ ਕੱਟਣਾ ਆ। ਮੇਰੇ ਕੋਲ ਸੀਗੀ ਜੀ ਇਹ ਕੈਚਅਪ ਦੀ ਸ਼ੀਸ਼ੀ ਪਈ ਹੋਈ ਸੀ, ਮੈਂ ਬਿਲਕੁਲ ਸੁਕਾ ਕੇ ਰੱਖੀ ਹੋਈ ਆ, ਕਿਉਂਕਿ ਮੈਂ ਕੈਚਅਪ ਬਣਾ ਕੇ ਇਹਦੇ ਵਿੱਚ ਪਾਉਂਦੀ ਹੁੰਦੀ ਹਾਂ, ਅਤੇ ਇਹਦੇ ਨਾਲ ਹੀ ਮੈਂ ਇਹਨੂੰ ਕੱਟੂੰਗੀ। ਆਹ ਦੇਖੋ, ਇੱਕ ਸਾਈਡ ਤੋਂ ਆਪਾਂ ਹਲਕਾ ਜਿਹਾ ਇਹਨੂੰ ਕੱਟ ਲਗਾ ਲੈਣਾ। ਲਗਾਉਣ ਤੋਂ ਬਾਅਦ ਜੀ ਹੁਣ ਮੈਂ ਇਹਨੂੰ ਜਿੱਦਾਂ ਕਾਜੂ ਹੁੰਦੇ ਨਾ, ਜਿਹੜੇ ਆਪਾਂ ਕਾਜੂ ਲੈਂਦੇ ਹਾਂ ਬਾਜ਼ਾਰ ਦੇ ਵਿੱਚੋਂ, ਆ ਦੇਖੋ ਕਾਜੂ ਦੀ ਸ਼ੇਪ ਦੇ ਵਿੱਚ, ਦੇਖੋ ਵਾਓ ਕਿੰਨਾ ਵਧੀਆ ਬਣਦੇ ਆ। ਅਤੇ ਇਹਨਾਂ ਨੂੰ ਆਪਾਂ ਕੱਟ ਕੇ ਇੱਕ ਅਲੱਗ ਪਲੇਟ ਦੇ ਵਿੱਚ ਇਸ ਤਰ੍ਹਾਂ ਰੱਖਦੇ ਜਾਣਾ ਆ। ਦੇਖੋ ਜੀ, ਥੋੜ੍ਹੀ ਜਿਹੀ ਇੱਥੋਂ ਆਪਾਂ ਕੱਟਣ ਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਹੁੰਦੀ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਝਟਪਟ ਇਹ ਇੱਦਾਂ ਅਸੀਂ ਕੱਟਦੇ ਜਾਣਾ। ਦੇਖੋ ਇਸ ਤਰ੍ਹਾਂ ਸ਼ੇਪ ਬਿਲਕੁਲ ਇੱਕੋ ਜਿਹੀ ਆਉਂਦੀ ਆ, ਬਸ ਆਪਣੇ ਅੰਦਾਜ਼ੇ ਦੇ ਨਾਲ ਉਨਾ ਕੁ ਗੈਪ 'ਤੇ ਨਾ ਇਹਨੂੰ ਇਸ ਤਰ੍ਹਾਂ ਢੱਕਣ ਦੇ ਨਾਲ ਇਹਨੂੰ ਕਟਿੰਗ ਇਹਦੀ ਕਰੀ ਜਾਣੀ ਆ ਇਸ ਤਰ੍ਹਾਂ। ਆਟਾ ਬਹੁਤ ਜ਼ਿਆਦਾ ਨਾ ਟਾਈਟ ਗੁੰਨਣਾ ਆ, ਨਾ ਜ਼ਿਆਦਾ ਉਹ ਬਿਲਕੁਲ ਢਿੱਲਾ ਸੋਫਟ ਗੁੰਨਣਾ ਆ, ਬਿਲਕੁਲ ਨੋਰਮਲ ਜਿਹਾ ਆਟਾ ਗੁੰਨਣਾ ਆ, ਪਰ ਥੋੜ੍ਹਾ ਜਿਹਾ ਰੋਟੀ ਵਾਲੇ ਆਟੇ ਤੋਂ ਥੋੜ੍ਹਾ ਜਿਹਾ ਟਾਈਟ ਰੱਖਣਾ ਆ, ਕਿਉਂਕਿ ਇਹਦੇ ਆਪਾਂ ਕਾਜੂਆਂ ਨੂੰ ਫਰਾਈ ਕਰਨਾ, ਇਸ ਕਰਕੇ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਕਰਨਾ। ਆਹ ਦੇਖੋ ਇਸ ਤਰ੍ਹਾਂ, ਦੇਖੋ ਮੈਂ ਸਾਰੇ ਕਾਜੂਆਂ ਨੂੰ ਦੇਖੋ ਕੱਟ ਲਿਆ, ਦੇਖੋ ਕਿੰਨੀ ਵਧੀਆ ਸ਼ੇਪ ਆਈ ਆ ਕਾਜੂਆਂ ਦੀ ਅਤੇ ਕਿੰਨੇ ਸੋਹਣੇ ਲੱਗਦੇ ਆ। ਤੁਸੀਂ ਦੇਖੋਗੇ ਕਿ ਆਪਾਂ ਨੂੰ ਬਣਾਉਣ 'ਚ ਕਿੰਨੀ ਆਸਾਨੀ ਹੋ ਗਈ। ਆਹ ਦੇਖੋ ਜੀ, ਜਿਹੜੇ ਮੈਂ ਸਾਰੇ ਕੱਟੇ ਆ, ਇਹ ਸਾਈਡਾਂ ਬਚ ਗਈਆਂ, ਇਹਨੂੰ ਦੁਬਾਰਾ ਫੇਰ ਮੈਂ ਵੇਲਣ ਦੇ ਨਾਲ ਵੇਲ ਕੇ ਦੁਬਾਰਾ ਫੇਰ ਇਹਨੂੰ ਕੱਟਾਂਗੀ, ਕਿਉਂਕਿ ਆਪਾਂ ਇਹਨੂੰ ਵੇਸਟ ਨਹੀਂ ਕਰਨਾ। ਅਤੇ ਬਸ ਇਹੀ ਗੱਲ ਆ। ਅਤੇ ਬਸ ਬਹੁਤ ਝਟਪਟ ਸਮੇਂ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਸਾਰਿਆਂ ਨੂੰ ਪਸੰਦ ਆਉਣਗੇ, ਕਿਉਂਕਿ ਆਪਾਂ ਇਹਦੇ ਵਿੱਚ ਪਾਇਆ ਉਬਲਿਆ ਹੋਇਆ ਆਲੂ ਅਤੇ ਆਟਾ, ਹੈ ਨਾ। ਆਟਾ ਪਾ ਲਓ ਜਾਂ ਤੁਸੀਂ ਮੈਦਾ ਪਾ ਲਓ, ਮੈਂ ਪਾਇਆ ਜੀ ਮੈਦਾ। ਹਲਕਾ ਜਿਹਾ ਆਪਾਂ ਤੇਲ ਦਾ ਟੈਂਪਰੇਚਰ ਚੈੱਕ ਕਰਨਾ, ਤੇਲ ਦਾ ਧਿਆਨ ਰੱਖਣਾ ਜੀ, ਬਹੁਤਾ ਤੇਲ ਗਰਮ ਨਹੀਂ ਹੋਣਾ ਚਾਹੀਦਾ, ਬਿਲਕੁਲ ਨੋਰਮਲ ਫਲੇਮ ਹੋਣੀ ਚਾਹੀਦੀ ਆ। ਪਹਿਲਾਂ ਤੇਜ਼ ਗਰਮ ਕਰਕੇ ਫਿਰ ਇਹਨੂੰ ਆਪਾਂ ਮੀਡੀਅਮ 'ਤੇ ਕਰ ਦੇਣਾ। ਇਸ ਤਰ੍ਹਾਂ ਸਾਰੇ ਕਾਜੂਆਂ ਨੂੰ ਇਹਦੇ ਵਿੱਚ ਪਾਉਂਦੇ ਜਾਣਾ ਆ। ਦੇਖ ਕੇ ਕੋਈ ਵੀ ਇਹ ਨਹੀਂ ਕਹੂਗਾ ਕਿ ਤੁਸੀਂ ਇਹ ਕਾਜੂ ਘਰ ਵਿੱਚ ਬਣਾਏ ਆ, ਦੇਖਣ ਨੂੰ ਇੰਨੇ ਸੋਹਣੇ ਲੱਗਦੇ ਆ, ਹਰ ਕੋਈ ਖਾ ਕੇ ਹੀ ਦੇਖੂਗਾ ਅਤੇ ਖਾਣ ਨੂੰ ਤਾਂ ਹੋਰ ਵੀ ਟੇਸਟ ਵਧੀਆ ਲੱਗਦਾ ਆ। ਅਤੇ ਜਿਹੜਾ ਆਪਾਂ ਉੱਪਰ ਇਹਦੇ ਇੱਕ ਮਸਾਲਾ ਪਾਉਣਾ ਆ, ਉਹਦੇ ਨਾਲ ਤਾਂ ਹੋਰ ਵੀ ਜ਼ਿਆਦਾ ਵਧੀਆ ਟੇਸਟੀ ਬਣ ਜਾਂਦੇ ਆ ਜੀ। ਇਸ ਤਰ੍ਹਾਂ ਦੇਖੋ ਸਾਰੇ ਬਿਲਕੁਲ ਆਰਾਮ ਨਾਲ ਫਰਾਈ ਹੋ ਰਹੇ ਆ, ਇੱਕ ਬਬਲਸ ਜਿਹੇ ਉੱਪਰ ਦਿਸ ਰਹੇ ਆ ਸਾਨੂੰ। ਇਹ ਬਬਲਸ ਦੀ ਇਹੀ ਨਿਸ਼ਾਨੀ ਹੁੰਦੀ ਆ ਕਿ ਜਦੋਂ ਇਹ ਬਿਲਕੁਲ ਘੱਟ ਜਾਣੇ ਆ ਅਤੇ ਇਹ ਸਾਡੇ ਕਾਜੂ ਜਿਹੜੇ ਆ ਬਿਲਕੁਲ ਫਰਾਈ ਹੋ ਕੇ ਕੱਢਣ ਵਾਸਤੇ ਤਿਆਰ ਹੋ ਜਾਣੇ ਆ। ਅਤੇ ਪਹਿਲਾਂ ਜਦੋਂ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚ ਪਾਉਣਾ ਆ ਤਾਂ ਉਸ ਵੇਲੇ ਇਹਨੂੰ ਆਪਾਂ ਤੀਹ ਕੁ ਸਕਿੰਟ ਬਿਲਕੁਲ ਟੱਚ ਨਹੀਂ ਕਰਨਾ, ਅਤੇ ਜਦੋਂ ਇਹਨਾਂ ਨੇ ਹਲਕਾ ਜਿਹਾ ਇਹਨਾਂ ਨੇ ਉੱਪਰ ਆਉਣ ਲੱਗ ਪੈਣਾ ਆ, ਫਿਰ ਆਪਾਂ ਇਹਨਾਂ ਨੂੰ ਹਲਕੇ ਹਲਕੇ ਹੱਥ ਦੇ ਨਾਲ ਜੀ ਆਪਾਂ ਇਹਨਾਂ ਨੂੰ ਉਲਟ ਪੁਲਟ ਕਰਦੇ ਜਾਣਾ ਆ, ਕਿਉਂਕਿ ਉਸ ਵੇਲੇ ਆਪਾਂ ਫਰੈਸ਼ ਤਾਜ਼ੇ ਪਾਏ ਹੁੰਦੇ ਆ, ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਤੇਲ ਦੇ ਵਿੱਚ ਪੱਕਣ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਉਣਾ ਆ। ਦੇਖੋ ਜੀ ਕਲਰ ਕਿੰਨਾ ਵਧੀਆ ਆਇਆ, ਹਲਕਾ ਜਿਹਾ ਗੋਲਡ ਕਲਰ ਆ ਗਿਆ ਆ, ਬਸ ਦੇਖ ਸਕਦੇ ਹੋ ਤੁਸੀਂ। ਥੋੜ੍ਹਾ ਜਿਹਾ ਮੈਂ ਇਹਦਾ ਹੋਰ ਕਲਰ ਕਰੂੰਗੀ ਡਾਰਕ, ਵਧੀਆ ਪਕਾਊਂਗੀ। ਅਤੇ ਗੈਸ ਦੀ ਫਲੇਮ ਜਿਹੜੀ ਆ ਤੁਸੀਂ ਬਿਲਕੁਲ ਉਹ ਮੀਡੀਅਮ ਹੀ ਰੱਖਣੀ ਆ, ਤੇਜ਼ ਨਹੀਂ ਕਰਨੀ। ਜਿੰਨੇ ਇਹ ਆਰਾਮ ਨਾਲ ਪੱਕੂਗੇ, ਪੂਰੇ ਅੰਦਰ ਤੱਕ ਬਿਲਕੁਲ ਸੋਫਟ ਹੋਊਗੇ, ਅੰਦਰ ਤੱਕ ਕ੍ਰਿਸਪੀ ਬਣੂਗੇ ਜੀ। ਅਤੇ ਜੇਕਰ ਅਸੀਂ ਇਹਨੂੰ ਤੇਜ਼ ਫਲੇਮ 'ਤੇ ਪਕਾਵਾਂਗੇ, ਗੈਸ ਦੀ ਫਲੇਮ ਹਾਈ ਕਰ ਦੇਵਾਂਗੇ, ਕਾਹਲੀ 'ਚ ਪਕਾਵਾਂਗੇ, ਅਤੇ ਉਹ ਫਿਰ ਕੀ ਹੋਣਾ ਜੀ, ਬਾਹਰੋਂ ਪੂਰੀ ਤਰ੍ਹਾਂ ਹੋ ਜਾਣੇ ਆ ਕ੍ਰਿਸਪੀ ਅਤੇ ਅੰਦਰੋਂ ਉਹ ਕੱਚੇ ਰਹਿ ਜਾਣੇ ਆ। ਸੋ ਜੀ ਬੜੇ ਆਰਾਮ ਦੇ ਨਾਲ ਇਹ ਤਿੰਨ ਕੁ ਮਿੰਟ ਦੇ ਵਿੱਚ, ਤਿੰਨ ਤੋਂ ਚਾਰ ਮਿੰਟ ਦੇ ਵਿੱਚ ਪੂਰੀ ਤਰ੍ਹਾਂ ਇਹ ਕੱਢਣ ਵਾਸਤੇ ਤਿਆਰ ਹੋ ਜਾਂਦੇ। ਤੁਸੀਂ ਦੇਖੋ ਇਹਦੇ ਬਬਲਸ ਜਿਹੜੇ ਸੀ ਬਿਲਕੁਲ ਖਤਮ ਹੋ ਗਏ ਸੀ। ਅਤੇ ਲਓ ਜੀ, ਕਲਰ ਦੇਖੋ ਕਿੰਨਾ ਵਧੀਆ ਆਇਆ ਇਹਨਾਂ ਦਾ। ਜਿਹੜੇ ਆ ਪਹਿਲੇ ਮੈਂ ਕੱਢੇ ਸੀ ਨਾ, ਇਹ ਤਾਂ ਸਾਡੇ ਜੀ ਕੱਢਦੇ ਕੱਢਦੇ ਹੀ ਸਾਰਿਆਂ ਨੇ ਖਾਣੇ ਸ਼ੁਰੂ ਕਰ ਦਿੱਤੇ ਸੀ, ਟੇਸਟ ਕਰਕੇ ਦੇਖਣੇ ਦੇਖਣ ਲੱਗੇ ਆ ਅਤੇ ਦੇਖਦੇ ਦੇਖਦੇ ਇਹ ਕਾਫੀ ਖਾ ਗਏ ਸੀ, ਕਿਉਂਕਿ ਟੇਸਟੀ ਬਣੇ ਬਹੁਤ ਸੀ, ਬਹੁਤ ਵਧੀਆ ਬਣ ਕੇ ਤਿਆਰ ਹੋਏ ਸੀ। ਹੁਣ ਇਸੇ ਤਰ੍ਹਾਂ ਹੀ ਮੈਂ ਸਾਰੇ ਜਿਹੜੇ ਕਾਜੂ ਆ ਉਹ ਵੀ ਬਣਾ ਲੈਣੇ ਆ ਅਤੇ ਇਹਨਾਂ ਦੇ ਉੱਤੇ ਆਪਾਂ ਪਾਉਣਾ ਆ ਮਸਾਲਾ। ਹਲਕੀ ਜਿਹੀ ਇਹਦੇ ਵਿੱਚ ਮੈਂ ਕੁੱਟੀ ਹੋਈ ਲਾਲ ਮਿਰਚ ਪਾਉਣੀ ਆ, ਹਲਕੀ ਜਿਹੀ ਦੇਗੀ ਮਿਰਚ ਪਾਉਣੀ, ਦੇਗੀ ਮਿਰਚ ਕੋਈ ਸਪਾਈਸੀ ਨਹੀਂ ਹੁੰਦੀ, ਅਤੇ ਹਲਕਾ ਜਿਹਾ ਇਹਦੇ ਵਿੱਚ ਮੈਂ ਕਾਲਾ ਨਮਕ ਪਾਉਣਾ ਆ, ਬਸ ਹੋਰ ਕੁਛ ਨਹੀਂ ਪਾਉਣਾ। ਦੇਖੀ ਇਹਨਾਂ ਦੀ ਆਵਾਜ਼ ਤੁਸੀਂ, ਕਿੰਨੇ ਵਧੀਆ ਕ੍ਰਿਸਪੀ ਆ, ਕਿੰਨੇ ਵਧੀਆ ਇਹ ਪੂਰੀ ਤਰ੍ਹਾਂ ਕ੍ਰਿਸਪ ਹੋ ਚੁੱਕੇ ਆ। ਬਹੁਤ ਗਰਮ ਸੀ ਜੀ ਅਤੇ ਆਵਾਜ਼ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਵੇਗਾ ਕਿ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੁੰਦੇ ਆ। ਇਹ ਬਿਲਕੁਲ ਆਰਾਮ ਦੇ ਨਾਲ ਆਪਾਂ ਇਹਨਾਂ ਨੂੰ ਪਕਾ ਸਕਦੇ ਹਾਂ ਬਹੁਤ ਹੀ ਘੱਟ ਸਮੇਂ ਦੇ ਵਿੱਚ। ਘਰ ਦੇ ਵਿੱਚ ਸਾਰੀਆਂ ਚੀਜ਼ਾਂ ਅਵੇਲੇਬਲ ਹੁੰਦੀਆਂ ਆ, ਆਲੂ ਹੁੰਦੇ ਆ ਜੀ, ਬਾਕੀ ਅਜਵਾਇਣ, ਲੂਣ, ਮਿਰਚ, ਮਸਾਲੇ ਵਾਹਿਗੁਰੂ ਦੀ ਕਿਰਪਾ ਨਾਲ ਸਭ ਦੇ ਘਰ ਵਿੱਚ ਹੁੰਦੇ ਆ ਅਤੇ ਤੁਸੀਂ ਇਹ ਇੱਕ ਨਵੀਂ ਚੀਜ਼ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਆ। ਸੋ ਜੀ ਜਿਹੜੇ ਮੈਂ ਪਹਿਲਾਂ ਕੱਢੇ ਸੀ ਉਹਨਾਂ ਨੂੰ ਮੈਂ ਇੱਕ ਅਲੱਗ ਕਰ ਲਿਆ, ਕਿਉਂਕਿ ਉਹਨਾਂ 'ਤੇ ਮੈਂ ਮਸਾਲਾ ਪਾ ਦਿੱਤਾ ਸੀ। ਅਤੇ ਗਰਮ, ਇੱਕ ਗੱਲ ਦਾ ਧਿਆਨ ਰੱਖਣਾ ਜੀ, ਜਦੋਂ ਆਪਾਂ ਕੜਾਹੀ ਦੇ ਵਿੱਚੋਂ ਕੱਢਣੇ ਆ, ਗਰਮਾ ਗਰਮ ਉੱਤੇ ਹੀ ਮਸਾਲਾ ਸਪ੍ਰਿੰਕਲ ਕਰਨਾ ਆ, ਜੋ ਵੀ ਆਪਾਂ ਪਾਉਣਾ ਮਸਾਲਾ। ਇਹਦੇ ਵਿੱਚ ਚਾਟ ਮਸਾਲਾ ਵੀ ਤੁਸੀਂ ਪਾ ਸਕਦੇ ਆ, ਪਰ ਚਾਟ ਮਸਾਲਾ ਪਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ, ਕਿਉਂਕਿ ਪਹਿਲਾਂ ਆਪਾਂ ਅਮਚੂਰ ਪਾਊਡਰ ਪਾਇਆ ਸੀ, ਜਿਹੜਾ ਆਪਾਂ ਆਟਾ ਬਣਾਇਆ ਸੀ, ਡੋ ਬਣਾਇਆ ਸੀ। ਪਰ ਹੁਣ ਮੈਂ ਇਹਦੇ ਵਿੱਚ ਜੋ ਜਿਹੜੀਆਂ ਚੀਜ਼ਾਂ ਪਾਈਆਂ ਆ, ਨਮਕ, ਮਿਰਚ, ਉਹੀ ਬਹੁਤ ਹੀ ਵਧੀਆ ਟੇਸਟ ਨੂੰ ਚਾਰ ਚੰਦ ਲਗਾ ਰਹੀਆਂ ਸੀ। ਇੰਨੇ ਟੇਸਟੀ ਬਣੇ ਸੀ। ਸਾਡੇ ਦੂਸਰੇ ਦਿਨ ਬਿਲਕੁਲ ਇਹ ਖਤਮ ਹੋ ਗਏ ਸੀ, ਰੱਖਣ ਵਾਸਤੇ ਬਚੇ ਹੀ ਨਹੀਂ। ਮੈਂ ਸੋਚਦੀ ਸੀ ਕਿ ਇਹ ਟੈਟ ਡੱਬੇ ਵਿੱਚ ਬੰਦ ਕਰਕੇ ਰੱਖਦੇ ਹਾਂ, ਪਰ ਇਹ ਟੈਟ ਡੱਬੇ 'ਚ ਇੱਕ ਦਿਨ ਮੈਂ ਰੱਖੇ ਸੀ ਬੰਦ ਕਰਕੇ, ਦੂਸਰੇ ਦਿਨ ਫਿਰ ਇਹ ਸਾਰਿਆਂ ਨੇ ਬੜੇ ਸ਼ੌਂਕ ਨਾਲ ਖਾਧੇ। ਅਤੇ ਚੀਜ਼ ਉਹੀ ਵਧੀਆ ਹੁੰਦੀ ਜਿਹੜੇ ਸਾਰੇ ਸ਼ੌਂਕ ਨਾਲ ਖਾਣ ਅਤੇ ਖਾ ਹੋ ਜਾਵੇ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਵਾਹਿਗੁਰੂ ਦਾ ਨਾਂ ਲੈ ਕੇ ਬਣਾਇਆ ਕਰੋ ਜੀ। ਲਓ ਜੀ, ਸੁਣੋ ਆਵਾਜ਼ ਜੀ, ਸਾਰੇ ਬਣ ਚੁੱਕੇ ਕਾਜੂਆਂ ਦੀ। ਲਓ ਜੀ, ਸਰਵਿੰਗ ਪਲੇਟ ਦੇ ਵਿੱਚ ਮੈਂ ਕਰ ਲਿਆ ਜੀ ਸਰਵ। ਇਹ ਬਹੁਤ ਹੀ ਟੇਸਟੀ, ਕ੍ਰਿਸਪੀ, ਕੁਰਕੁਰੇ, ਖਸਤਾ, ਚਟਪਟੇ, ਹਾਜ਼ਮੇ ਵਾਲੇ ਨਮਕੀਨ ਕਾਜੂ ਜੋ ਕਿ ਉਬਲੇ ਹੋਏ ਆਲੂਆਂ ਤੋਂ ਬਣਾਏ ਆ। ਸੋ ਜੀ ਬਣਾਓ, ਬਣਾ ਕੇ ਤੁਸੀਂ ਵੀ ਖਾਓ, ਸਭ ਨੂੰ ਖਿਲਾਓ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਆਹ ਦੇਖੋ, ਲਾਈਟ ਜਾਂਦੀ ਸੀ, ਕਦੇ ਆ ਰਹੀ ਸੀ ਅਤੇ ਥੋੜ੍ਹਾ ਜਿਹਾ ਲਾਈਟ ਦਾ ਇਸ਼ੂ ਹੋ ਰਿਹਾ ਸੀ, ਇਸ ਕਰਕੇ ਥੋੜ੍ਹਾ ਜਿਹਾ ਇਹ ਰੰਗ ਤੁਹਾਨੂੰ ਇਸ ਤਰ੍ਹਾਂ ਲੱਗਦਾ ਸੀ। ਸੋ ਜੀ ਕਾਜੂ ਸਾਡੇ ਬਣ ਕੇ ਹੋ ਚੁੱਕੇ ਆ ਤਿਆਰ ਨਮਕੀਨ। ਗਰਮਾ ਗਰਮ ਚਾਹ ਦਾ ਕੱਪ ਲਓ ਜੀ, ਚਾਹ ਦੇ ਕੱਪ ਨਾਲ ਕਰੋ ਇੰਜੋਏ। ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਂਦੀ ਹਾਂ, ਬਹੁਤ ਹੀ ਕ੍ਰਿਸਪੀ ਬਣੇ ਸੀ, ਬਹੁਤ ਹੀ ਟੇਸਟੀ ਬਣੇ ਸੀ।
ਆਹ ਦੇਖੋ ਜੀ, ਦੇਖੋ ਕਿੰਨੇ ਵਧੀਆ ਬਿਲਕੁਲ ਵਿੱਚੋਂ ਇੰਨੇ ਸੋਹਣੇ ਟੇਸਟੀ ਲੱਗ ਰਹੇ ਸੀ ਨਾ, ਇੰਨਾ ਵਧੀਆ ਆਲੂ ਦਾ ਟੇਸਟ ਆ ਰਿਹਾ ਸੀਗਾ, ਜਿੱਦਾਂ ਆਪਾਂ ਫਰੈਂਚ ਫਰਾਈ ਬਣਾਉਂਦੇ ਆ ਨਾ, ਇਸ ਤਰ੍ਹਾਂ ਦਾ ਆਲੂਆਂ ਦਾ ਟੇਸਟ ਆ ਰਿਹਾ ਸੀਗਾ। ਆਹ ਦੇਖੋ ਜੀ, ਤੁਹਾਨੂੰ ਮੈਂ ਆ ਵੀ ਤੋੜ ਕੇ ਦਿਖਾਨੀ, ਦੇਖੋ ਕਿੰਨਾ ਵਧੀਆ ਬਿਲਕੁਲ ਇਹ ਬਣ ਕੇ ਤਿਆਰ ਹੋ ਚੁੱਕੇ ਸਾਡੇ ਕਾਜੂ। ਲਓ ਜੀ, ਬਹੁਤ ਹੀ ਟੇਸਟੀ, ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਸੀ, ਨਾਲੋਂ ਨਾਲ ਖਾ ਕੇ ਵੀ ਦੇਖ ਰਹੀ ਸੀਗੀ ਅਤੇ ਬਹੁਤ ਟੇਸਟੀ ਸੀ। ਦਿਲ ਕਰਦਾ ਸੀ ਕਿ ਖਾਈ ਜਾਈਏ ਖਾਈ ਜਾਈਏ, ਨਾਲ ਹੋਵੇ ਚਾਹ ਬਣੀ ਹੋਈ ਗਰਮਾ ਗਰਮ। ਅਤੇ ਆਹ ਦੇਖੋ ਕਿੰਨੇ ਵਧੀਆ ਕ੍ਰਿਸਪੀ ਆ, ਟੇਸਟੀ ਆ। ਮੈਂ ਤੁਹਾਨੂੰ ਬਾਈਟ ਲੈ ਕੇ ਵੀ ਦਿਖਾ ਰਹੀ ਹਾਂ, ਦੇਖੋ ਤੋੜ ਕੇ ਵਿੱਚੋਂ ਬਹੁਤ ਵਧੀਆ ਅਜਵਾਇਣ ਦਾ ਟੇਸਟ ਆ ਰਿਹਾ ਸੀ। ਅਤੇ ਸਪੈਸ਼ਲੀ ਜਿਹੜੇ ਆਪਾਂ ਆਲੂ ਪਾਏ ਆ, ਉਹਨਾਂ ਨੇ ਤਾਂ ਇਹਨਾਂ ਦੀ ਰੰਗਤ ਹੀ ਬਦਲ ਦਿੱਤੀ, ਬਹੁਤ ਵਧੀਆ ਬਣ ਕੇ ਤਿਆਰ ਹੋਏ ਸੀ। ਸੋ ਜੀ ਬਣਾਓ ਇਸ ਤਰ੍ਹਾਂ ਦੀਆਂ ਚੀਜ਼ਾਂ, ਤੁਸੀਂ ਘਰ 'ਚ ਬੱਚਿਆਂ ਨੂੰ ਬਣਾ ਕੇ ਦਿਓ। ਬਾਜ਼ਾਰੋਂ ਇਹੀ ਕਾਜੂ ਆਪਾਂ ਲੈਣ ਜਾਂਦੇ ਆ ਨਾ ਨੋਰਮਲੀ ਜਿਹੜੇ ਹੁੰਦੇ ਆ, ਬਹੁਤ ਮਹਿੰਗੇ ਮਿਲਦੇ ਆ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।